Hazur ਸਾਹਿਬ ਦੇ ਵਿੱਚ 4 ਮੈਂਬਰ ਸੀਗੇ SGPC ਦੇ, ਜਿਹੜੇ ਨੋਮੀਨੇਟ ਕਰਕੇ ਆਉਂਦੇ ਸੀਗੇ।
ਜੀ ਜੀ
ਬਹੁਤ ਪਹਿਲਾਂ ਤੋਂ ਹਜੂਰ ਸਾਹਿਬ ਦੀ ਸੰਗਤ ਮਹਾਰਾਸ਼ਟਰ ਗਵਰਨਮੈਂਟ ਨੂੰ ਇੱਕ ਮੰਗ ਹਜੂਰ ਸਾਹਿਬ ਦੇ ਸਿੰਘਾਂ ਨੇ ਕੀਤੀ ਸੀ ਕਿ ਸਾਨੂੰ ਐਕਟ ਦੇ ਵਿੱਚ ਬਦਲਾਅ ਚਾਹੀਦਾ ਹੈ, ਕਾਰਨ 1956 ਨਿਜ਼ਾਮ ਸਰਕਾਰ ਦਾ ਇਹ ਐਕਟ ਹੈਗਾ ਹਜੂਰ ਸਾਹਿਬ ਦਾ।
ਜੀ
ਉਸ ਐਕਟ ਦੇ ਬਦਲਾਅ ਕਰਨ ਵਾਸਤੇ ਮਹਾਰਾਸ਼ਟਰ ਗਵਰਨਮੈਂਟ ਨੇ ਪੂਰਵ ਨਿਆਇਆਧੀਸ਼ ਜਗਮੋਹਨ ਸਿੰਘ ਭਾਟੀਆ ਦਾ ਚਯਨ ਕੀਤਾ ਹੈ। ਉਹਨਾਂ ਦੇ ਉਹ ਕਮੇਟੀ ਦੇ ਉਹ ਅਧਿਅਕਸ਼ ਹੈਗੇ ਆ।
ਜੀ
ਉਹਨਾਂ ਦੇ ਅਧਿਅਕਸ਼ਤਾ ਦੇ ਵਿੱਚ ਉਹਨਾਂ ਨੇ ਨੰਦੇੜ ਦੇ ਵਿੱਚ ਇੱਕ ਬੈਠਕ ਲਿੱਤੀ ਹੋਈ, ਸਾਰੇ ਹਜੂਰ ਸਾਹਿਬ ਦੇ ਜਿਹੜੀ ਜਨਤਾ ਹੈਗੀ ਆ, ਸਿੱਖ ਹੈਗੇ ਆ, ਉਹਨਾਂ ਦੇ ਸਾਥ ਬਹਿ ਕੇ ਉਹਨਾਂ ਨੇ ਚਰਚਾ ਕੀਤੀ ਸੀ।
ਜੀ ਜੀ
ਸਾਰੇ ਹਜੂਰ ਸਾਹਿਬ ਦੇ ਸੰਗਤ ਨੇ ਇੱਕ ਆਵਾਜ਼ ਦੇ ਵਿੱਚ ਉਹਨਾਂ ਨੂੰ ਆਖਿਆ, ਸਾਨੂੰ SGPC ਦਾ ਮੈਂਬਰ ਇੱਥੇ ਚਾਹੀਦਾ ਨਹੀਂ, ਜਦੋਂ ਚਾਹੀਦਾ ਹੈ ਤਾਂ ਵੱਧੋ ਵੱਧ ਇੱਕ ਮੈਂਬਰ ਸਾਨੂੰ ਦੇਵੋ, ਅਸੀਂ ਹਜੂਰ ਸਾਹਿਬ ਦੀ ਸੰਗਤ ਸਕਸ਼ਮ ਹੈ ਇੱਧਰ ਦਾ ਗੁਰਦੁਆਰਾ ਚਲਾਉਣ ਵਾਸਤੇ।
ਜੀ ਜਰਨੈਲ ਜੀ, SGPC ਦੇ ਇੱਕ ਮੈਂਬਰ ਤੁਸੀਂ ਗੱਲ ਕਰ ਰਹੇ ਹੋ, ਆਖਰ ਇੱਕ ਮੈਂਬਰ ਹੀ ਕਿਉਂ,
ਇੱਕ ਮੈਂਬਰ ਹਜੂਰ ਸਾਹਿਬ ਦੇ ਸੰਗਤ ਨੇ ਤਾਂ ਇਹ ਮੰਗ ਕੀਤੀ ਆ, ਸਾਨੂੰ ਤਾਂ ਇੱਕ ਵੀ ਮੈਂਬਰ ਨਹੀਂ ਚਾਹੀਦਾ ਆ।
ਆਖਰ ਕਿਉਂ?
ਉਹਦਾ ਕਾਰਨ ਇਹ ਆ ਕਿ ਹਜੂਰ ਸਾਹਿਬ ਦੇ ਵਿੱਚ ਜਿਹੜੀ ਸੰਗਤ ਹੈ, 4 ਮੈਂਬਰ ਜਿਹੜੇ SGPC ਤੋਂ ਆਉਂਦੇ ਆ, ਇੱਕ ਮੈਂਬਰ ਵੀ ਉਹੀ ਕੰਮ ਕਰ ਸਕਦਾ ਆ, 4 ਮੈਂਬਰ ਵੀ ਉਹੀ ਕੰਮ ਕਰ ਸਕਦੇ ਆ।
ਜੀ ਜੀ
ਦੂਜੀ ਗੱਲ ਇਹ ਆ, ਛੋਟੇ ਮੋਟੇ ਜਿਹੜੇ ਪ੍ਰੋਬਲਮ ਆ ਹਜੂਰ ਸਾਹਿਬ ਦੇ, 2000 ਕਿਲੋਮੀਟਰ ਦੂਰ ਬਹਿ ਕੇ ਉਹਨਾਂ ਨੂੰ ਉਹ ਪ੍ਰੋਬਲਮ ਸਮਝ ਨਹੀਂ ਆਉਂਦੀ ਉਹਨਾਂ ਨੂੰ।
ਜੀ
ਇਸ ਤੋਂ ਪਹਿਲਾਂ ਤੁਸੀਂ ਇਤਿਹਾਸ ਵੇਖ ਲਓ, ਉਹ ਕਦੇ ਮੀਟਿੰਗ ਦੇ ਵਿੱਚ ਕਿੰਨੇ ਵਾਰੀ ਆਈ ਆ।
ਜੀ
ਉਹਨਾਂ ਦਾ ਬਸ ਪਾਰਟੀਸਿਪੇਟ ਚਾਹੀਦਾ ਆ, ਹਿੰਦੁਸਤਾਨ ਦੀ ਗੁਰਦੁਆਰੇ ਦੇ ਵਿੱਚ ਉਹਨਾਂ ਦਾ ਨਾਂ ਚਾਹੀਦਾ ਆ SGPC ਦਾ, ਇਸ ਕਰਕੇ ਮੈਂਬਰ ਤਾਂ ਇਹ ਤਾਂ ਕੋਈ ਚੀਜ਼ ਚੰਗੀ ਨਹੀਂ।
ਜੀ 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 ਤੇ ਤੁਹਾਡੀ SGPC ਨਾਲ ਇਸ ਮੁੱਦੇ ਤੇ ਗੱਲ ਹੋਈ ਹੈ?
ਹਾਂਜੀ,
SGPC ਦਾ ਕੀ ਰੁਖ ਰਿਹਾ ਹੈ?
SGPC ਦੇ ਨਾਲ ਕਿਸੇ ਦੀ ਗੱਲ ਹੋਈ ਹੈ, ਸੰਗਤ ਦੇ ਨਾਲ ਤਾਂ ਹੋਈ ਨਹੀਂ ਹੈ। ਸੰਗਤ ਦਾ ਰੋਸ਼ ਸੀ, ਸੰਗਤ ਹਜੂਰ ਸਾਹਿਬ ਦੇ ਵਿੱਚ ਕਈ ਵਾਰ ਸਾਲਾਂ ਤੋਂ ਬੋਰਡ ਦਾ ਪ੍ਰੋਬਲਮ ਚੱਲ ਰਿਹਾ, ਬੋਰਡ ਗਠਨ ਨਹੀਂ ਹੋ ਪਾ ਰਿਹਾ। ਉਹਦਾ ਕਾਰਨ ਹੀ ਆ ਇੱਥੇ ਸਥਾਨਿਕ ਲੈਵਲ ਦੇ ਝਗੜੇ। SGPC ਦੇ ਜਿਹੜਾ ਹਜੂਰੀ ਸਿੱਖ ਖਾਲਸਾ ਦੀਵਾਨ ਦੇ 4 ਮੈਂਬਰ ਆਉਂਦੇ ਆ, ਇਹਦੇ ਸਥਾਨਿਕ ਝਗੜੇ ਆ, ਇਸ ਕਰਕੇ ਐਕਟ ਦੇ ਵਿੱਚ ਕਾਫੀ ਖਾਮੀਆਂ ਹੈਗੀ ਆ, ਇਸ ਕਰਕੇ ਬੋਰਡ ਗਠਿਤ ਨਹੀਂ ਹੋ ਪਾ ਰਿਹਾ। ਤਾਂ ਨਵਾਂ ਜੇ ਐਕਟ ਬਣੂਗਾ, ਉਸ ਐਕਟ ਦੇ ਮੁਤਾਬਕ ਚੰਗੇ ਬੋਰਡ ਬਣ ਸਕਦਾ ਆ। ਇਸ ਕਰਕੇ ਸਰਕਾਰ ਨੇ ਇਹ ਕਦਮ ਉਠਾਇਆ ਕਿ ਐਕਟ ਦੇ ਵਿੱਚ ਚੇਂਜਸ ਹੋਣੇ ਚਾਹੀਦੇ ਆ।